Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਬਹੁਤ ਚਰਚਿਤ ਡਰੱਗ ਕੇਸ 'ਚ ਇੱਕੀ ਤਿੰਨ ਚੌਵੀ ਨੂੰ ਐਡੀਸ਼ਨਲ ਸੈਸ਼ਨ ਜੱਜ ਸੰਦੀਪ ਸਿੰਗਲਾ ਦੀ ਅਦਾਲਤ 'ਚ ਸਾਬਕਾ ਐਸਟੀਐਫ ਚੀਫ ਹਰਪ੍ਰੀਤ ਸਿੰਘ ਸਿੱਧੂ ਦਾ ਕ੍ਰਾਸ ਐਗਜ਼ਾਮੀਨੇਸ਼ਨ ਹੋਇਆ। ਇਹ ਖਬਰ ਅਦਾਲਤੀ ਕਾਰਵਾਈ ਅਤੇ ਅਦਾਲਤੀ ਮਾਹੌਲ ਦੇ ਬਾਰੇ ਹੋਏਗੀ। ਖਬਰ ਵਿਸਤਾਰ 'ਚ। ਵਕਤ ਸਹੀ ਦੋ ਵਜੇ ਦਾ। ਇੰਦਰਜੀਤ ਸਿੰਘ ਇੰਸਪੈਕਟਰ ਦੇ ਵਕੀਲ ਤਰਮਿੰਦਰ ਸਿੰਘ ਅਤੇ ਉਸ ਦੀ ਟੀਮ 'ਚ ਸ਼ਾਮਲ ਕਰੀਬ ਦਸ junior young boys and girls advocates ਇੰਤਜ਼ਾਰ ਕਰ ਰਹੇ ਸੀ ਕਿ ਸਾਬਕਾ ਐਸਟੀਐਫ ਚੀਫ ਆਉਣ ਤੇ ਅਦਾਲਤੀ ਕਾਰਵਾਈ ਸ਼ੁਰੂ ਹੋਵੇ। ਇਸੇ ਮੌਕੇ ਮੈਨੂੰ ਸਮਾਂ ਮਿਲਿਆ ਕਿ ਮੈਂ ਤਰਮਿੰਦਰ ਸਿੰਘ ਐਡਵੋਕੇਟ ਨਾਲ ਉਹਨਾਂ ਦੀ ਰਣਨੀਤੀ ਬਾਰੇ ਕੁਝ ਗਿਆਨ ਹਾਸਲ ਕਰ ਲਵਾਂ। ਉਹਨਾਂ ਦੱਸਿਆ ਕਿ ਸਾਡੀ ਲਾਈਨ ਆਫ ਐਕਸ਼ਨ ਇਹ ਹੋਏਗੀ ਕਿ ਹਰਪ੍ਰੀਤ ਸਿੱਧੂ ਨੇ ਫੇਅਰ ਇਨਵੈਸਟੀਗੇਸ਼ਨ ਨਹੀਂ ਕੀਤੀ, ਸਿਰਫ ਇੰਦਰਜੀਤ ਸਿੰਘ ਨੂੰ ਹੀ ਗ੍ਰਿਫਤਾਰ ਕੀਤਾ। ਰਾਜੀਤ ਸਿੰਘ ਹੁੰਦਲ ਏਆਈਜੀ, ਜਿਸ ਨਾਲ ਕਥਿਤ ਰੂਪ 'ਚ ਇੰਦਰਜੀਤ ਦੀ ਸਾਂਠਗਾਂਠ ਸੀ, ਉਸ ਨੂੰ ਗ੍ਰਿਫਤਾਰ ਨਹੀਂ ਕੀਤਾ, ਸਿਰਫ ਕੁਐਸਚਨਿੰਗ ਕਰਕੇ ਛੱਡ ਦਿੱਤਾ। ਉਹਨਾਂ ਕਿਹਾ, ਜੇ ਪੁਲਿਸ ਸਟੋਰੀ ਨੂੰ ਸਹੀ ਮੰਨੀਏ ਤਾਂ accused investigating officer Makhwinder Singh Bhullar A I G S T F ਸਾਬਕਾ ਨੂੰ ਦੱਸਦਾ ਹੈ ਕਿ ਮਹੀਨੇ 'ਚ ਪੰਦਰਾਂ ਲੱਖ ਰੁਪਏ ਉਹ ਰਾਜਜੀਤ ਨੂੰ ਦਿੰਦਾ ਸੀ ਕਮਾ ਕੇ। ਰਾਜਜੀਤ ਸਿੰਘ ਦੀ ਕੁਐਸਚਨਿੰਗ ਦੇ ਵਿੱਚ ਇਹ ਸਾਹਮਣੇ ਆਇਆ ਕਿ ਪੈਸੇ ਚਿੱਟੇ ਦੇ ਨਹੀਂ ਸੀ ਹੁੰਦੇ। ਮੈਂ ਰਾਜਜੀਤ ਨੇ ਕਿਹਾ ਕਿ ਸਹੁੰ ਪਵਾ ਦਿੰਦਾ ਸੀ ਧਰਮ ਦੀ ਇੰਦਰਜੀਤ ਇੰਸਪੈਕਟਰ ਨੂੰ ਕਿ ਇਹ ਪੈਸੇ ਚਿੱਟਾ ਵੇਚ ਕੇ ਨਹੀਂ ਕਮਾਏ, ਤੇ ਫਿਰ ਉਸ ਤੋਂ ਬਾਅਦ ਮੈਂ ਨੋਟ ਫੜਦਾ ਸੀ। ਇਹ ਪੁਲਿਸ ਦੀ ਕਹਾਣੀ ਕਹਿੰਦੀ ਹੈ। ਐਡਵੋਕੇਟ ਤਰਮਿੰਦਰ ਸਿੰਘ ਨੇ ਕਿਹਾ ਕਿ ਰਾਜਜੀਤ ਨੂੰ ਤੁਰੰਤ ਗ੍ਰਿਫਤਾਰ ਕਰਨਾ ਬਣਦਾ ਸੀ, ਪਰ ਸਿਰਫ ਛੋਟੇ ਮੁਲਾਜ਼ਮ ਇੰਦਰਜੀਤ ਸਿੰਘ ਇੰਸਪੈਕਟਰ ਔਰ ਸਬਸਟੈਂਸ਼ੀਅਲ ਰੈਂਕ ਹਵਲਦਾਰ ਨੂੰ ਟੰਗ ਦਿੱਤਾ ਗਿਆ। ਅਜੇ ਕਿਹੜਾ ਰਾਜਜੀਤ ਫੜ ਹੋ ਗਿਆ? ਪਹਿਲਾਂ ਐਸਟੀਐਫ ਨੇ ਛੱਡ ਦਿੱਤਾ ਤੇ ਫਿਰ ਉਸ ਤੋਂ ਬਾਅਦ ਵਿਜੀਲੈਂਸ ਬਿਊਰੋ ਨੇ ਆਪਣੇ ਕੋਲ ਬੈਠਾ ਭਜਾ ਦਿੱਤਾ। ਲਗਾਤਾਰ ਰਾਜਜੀਤ ਨੂੰ ਛੱਡਿਆ ਜਾ ਰਿਹਾ ਹੈ। ਸਾਡੀ ਜ਼ਮਾਨਤ ਦੀ ਵੀ ਐਸਟੀਐਫ ਵਿਰੋਧ ਕਰ ਰਹੀ ਹੈ। ਅਸੀਂ ਕਰੀਬ ਸੱਤ ਸਾਲ ਤੋਂ ਜੇਲ੍ਹ ਦੇ ਅੰਦਰ ਬੈਠੇ ਹਾਂ, ਕਸੂਰ ਸਾਡਾ ਕੋਈ ਖਾਸ ਹੈ ਨਹੀਂ।
ਐਡਵੋਕੇਟ ਤਰਮਿੰਦਰ ਸਿੰਘ ਨੇ ਕਿਹਾ, ਚਲੋ ਜੇ ਇੰਦਰਜੀਤ ਸਿੰਘ ਨੇ ਚਿੱਟਾ ਵੇਚਿਆ, ਉਸ ਤੋਂ ਫੜਿਆ ਸੀ, ਉਸ ਤੋਂ ਬਾਅਦ ਉਹ ਲੋਕ ਕਿਉਂ ਨਹੀਂ ਫੜੇ ਜਿਨ੍ਹਾਂ ਰਾਹੀਂ ਇਹ ਚਿੱਟਾ ਆਉਂਦਾ ਸੀ ਤੇ ਫਿਰ ਇਹ ਚਿੱਟਾ ਅੱਗੇ ਪਰਚੂਨ ਦੇ ਵਿੱਚ ਡਿਸਟਰੀਬਿਊਟ ਹੁੰਦਾ ਸੀ? ਉਹ ਸਭ ਕਿੱਥੇ ਨੇ? ਉਹ ਸਾਰਿਆਂ ਤੇ ਕਾਰਵਾਈ ਹੁਣ ਤੱਕ ਕਿਉਂ ਨਹੀਂ ਕੀਤੀ ਗਈ? ਸਿਰਫ ਇੰਦਰਜੀਤ ਤੇ ਹੀ ਕਿਉਂ? ਕੋਈ ਨਹੀਂ ਫੜਿਆ ਗਿਆ। ਬਸ ਖੁੰਦਕਬਾਜ਼ੀ ਦੇ ਵਿੱਚ ਐਸਟੀਐਫ ਨੇ ਇੰਦਰਜੀਤ, ਜੋ ਕਿ ਇੱਕ ਛੋਟਾ ਮੁਲਾਜ਼ਮ ਸੀ, ਉਸ ਨੂੰ ਟੰਗ ਦਿੱਤਾ। ਲਓ ਹੁਣ ਸੁਣੋ ਹਰਪ੍ਰੀਤ ਸਿੱਧੂ, ਜੋ ਕਿ ਅੱਜ ਕੱਲ੍ਹ ਅਸਾਮ ਦੇ ਵਿੱਚ I T B P ਦੇ ਵਿੱਚ ਡੀਜੀਪੀ ਵਜੋਂ ਤੈਨਾਤ ਨੇ, ਉਹਨਾਂ ਨੇ ਕੀ ਕਿਹਾ ਜੱਜ ਸੰਦੀਪ ਸਿੰਗਲਾ ਦੇ ਸਾਹਮਣੇ ਪੇਸ਼ ਹੋ ਕੇ। ਮਾਹੌਲ ਦਾ ਵੀ ਵਰਣਨ ਨਾਲ ਨਾਲ ਕਰਦੇ ਚਲਾਂਗੇ। ਹਰਪ੍ਰੀਤ ਸਿੱਧੂ ਦੇ ਨਾਲ ਸਰਕਾਰੀ ਵਕੀਲ ਅਤੇ ਕੁਝ ਹੋਰ ਲੋਕਾਂ ਨੇ ਅਦਾਲਤ ਦੇ ਵਿੱਚ ਸ਼ਮੂਲੀਅਤ ਕੀਤੀ, ਐਂਟਰੀ ਕੀਤੀ। ਤੁਸੀਂ ਆਹ ਛੋਟੀ ਜਿਹੀ ਵੀਡੀਓ, ਜੋ ਕਿ ਪਹਿਲਾਂ ਸ਼ੁਰੂ 'ਚ ਤੁਸੀਂ ਵੇਖ ਚੁੱਕੇ ਹੋ, ਦੁਬਾਰਾ ਵੇਖ ਲਓ ਤੇ ਉਹ ਤੁਹਾਨੂੰ ਨਜ਼ਰ ਆਉਣਗੇ, ਤੁਰੇ ਆਉਂਦੇ ਆ ਤੇ ਇਹਦੇ ਅੱਗੇ ਇੱਕ ਸਿਪਾਹੀ, ਜੋ ਕਿ ਅਦਾਲਤ ਦੇ ਵਿੱਚ ਨਾਇਬ ਕੋਰਟ ਹੈ, ਉਹ ਵੀ ਤੁਰਿਆ ਆਉਂਦਾ। ਅਦਾਲਤ 'ਚ ਕਾਫੀ ਵਕੀਲ, ਕੁਝ ਇੰਟੈਲੀਜੈਂਸ ਦੇ ਮੁਲਾਜ਼ਮ, ਕੁਝ ਐਸਟੀਐਫ ਦੇ ਮੁਲਾਜ਼ਮ ਨਿਗਾਹ ਰੱਖਣ ਵਾਸਤੇ ਹਾਜ਼ਰ ਹੁੰਦੇ ਨੇ। ਸਰਕਾਰੀ ਵਕੀਲ ਨੇ ਜੱਜ ਸਾਹਿਬ ਨੂੰ ਬੇਨਤੀ ਕੀਤੀ ਕਿ ਜਿਹੜੇ ਵਕੀਲ ਜਿਨ੍ਹਾਂ ਦਾ ਕੋਈ ਸੰਬੰਧ ਇਸ ਕੇਸ ਦੇ ਨਾਲ ਹੈ ਨਹੀਂ, ਉਹਨਾਂ ਨੂੰ ਕਿਹਾ ਜਾਏ ਕਿ ਉਹ ਅਦਾਲਤ ਤੋਂ ਬਾਹਰ ਚਲੇ ਜਾਣ, ਭੀੜ ਘਟਾ ਦਿੱਤੀ ਜਾਏ। ਜੱਜ ਸਾਹਿਬ ਮੰਨ ਗਏ। ਉਹਨਾਂ ਨੇ ਬਾਕੀ ਵਕੀਲਾਂ ਨੂੰ ਕਿਹਾ ਕਿ ਤੁਸੀਂ ਕਾਈਂਡਲੀ ਬਾਹਰ ਚਲੇ ਜਾਓ। ਫਿਰ ਸਰਕਾਰੀ ਵਕੀਲ ਨੇ ਐਡਵੋਕੇਟ ਤਰਮਿੰਦਰ ਸਿੰਘ ਦੇ ਜੂਨੀਅਰਸ ਨੂੰ ਕਟਹਿਰੇ ਤੋਂ ਦੂਰ ਹੋਣ ਲਈ ਕਿਹਾ ਗਿਆ, ਜਿੱਥੇ DGP ਹਰਪ੍ਰੀਤ ਸਿੰਘ ਸਿੱਧੂ ਖੜੇ ਸੀ। ਪਰ ਦੋ ਯੰਗ ਲੇਡੀ ਐਡਵੋਕੇਟਸ ਨੂੰ ਛੱਡ ਕੇ ਸਭ ਉੱਥੇ ਬੈਠ ਗਏ ਤੇ ਫਿਰ ਵਕੀਲ ਸਾਹਿਬਾਨ ਬਿਰਾਜਮਾਨ ਹੋ ਗਏ। ਹਰਪ੍ਰੀਤ ਸਿੱਧੂ ਨੇ ਖੁਦ ਉਹ ਵਕੀਲ ਲੇਡੀਜ਼ ਨੂੰ ਬੇਨਤੀ ਕੀਤੀ ਕਿ ਤੁਸੀਂ ਵੀ ਬੈਠ ਜਾਓ। ਸਰਕਾਰੀ ਵਕੀਲ ਨੇ ਆਪਣੇ ਆਪ ਨੂੰ ਹਰਪ੍ਰੀਤ ਸਿੰਘ ਸਿੱਧੂ ਅਤੇ ਇੰਦਰਜੀਤ ਦੇ ਵਕੀਲ ਤਰਮਿੰਦਰ ਸਿੰਘ ਦੇ ਵਿਚਾਲੇ ਫਿੱਟ ਕਰ ਲਿਆ। ਤਰਮਿੰਦਰ ਸਿੰਘ ਨੇ ਆਬਜੈਕਸ਼ਨ ਕੀਤਾ ਅਤੇ ਜੱਜ ਸਾਹਿਬ ਨੂੰ ਕਿਹਾ ਕਿ ਪੀਪੀ ਨੂੰ ਹਦਾਇਤ ਕੀਤੀ ਜਾਏ ਇੱਕ ਪਾਸੇ ਹੋ ਕੇ ਖੜਨ, ਇਹਦੇ ਵਿੱਚ ਮੇਰੇ ਨਾਲ ਵਿਘਨ ਪੈਂਦਾ ਹੈ ਗੱਲਬਾਤ 'ਚ। ਪਰ ਸਰਕਾਰੀ ਵਕੀਲ ਅੜ ਗਿਆ, ਮੈਂ ਆਪਣੇ ਗਵਾਹ ਕੋਲ ਹੀ ਖੜੂੰਗਾ। ਰੌਲਾ ਰੱਪਾ ਜਿਹਾ ਅਦਾਲਤ ਦੇ ਵਿੱਚ ਪੈਣ ਲੱਗ ਗਿਆ, ਪਰ ਜੱਜ ਸਾਹਿਬ ਨੇ ਪੀਪੀ ਨੂੰ ਹਦਾਇਤ ਕੀਤੀ ਕਿ ਤੁਸੀਂ ਇੱਕ ਪਾਸੇ ਆ ਜਾਓ, ਕ੍ਰਾਸ ਐਗਜ਼ਾਮੀਨੇਸ਼ਨ ਸ਼ੁਰੂ ਹੋਣ ਦਿਓ। ਸਿੱਧੂ ਸਾਹਿਬ ਬਹੁਤ ਹੀ ਸ਼ਾਂਤਮਈ ਤਰੀਕੇ ਖੜੇ ਰਹੇ ਅਤੇ ਹਲਕੀ ਹਲਕੀ ਕੋਈ ਚੀਜ਼ ਚਬਾਉਂਦੇ ਰਹੇ। ਪਹਿਲਾ ਸਵਾਲ ਜੋ ਤਰਮਿੰਦਰ ਨੇ ਕੀਤਾ ਉਹ ਸੀ, ਕੀ ਤੁਸੀਂ ਫੇਅਰਲੀ ਬਿਨਾਂ ਕਿਸੇ ਦੂਸ਼ ਭਾਵ ਦੇ ਤਫਤੀਸ਼ ਕੀਤੀ? ਸਰਕਾਰੀ ਵਕੀਲ ਨੇ ਆਬਜੈਕਸ਼ਨ ਲਾਇਆ, ਮੈਂ ਆਬਜੈਕਟ ਕਰਦਾ ਜੱਜ ਸਾਹਿਬ, ਤਫਤੀਸ਼ ਆਈਓ ਨੇ ਕੀਤੀ ਆ, ਨਾ ਕਿ ਸਿੱਧੂ ਸਾਹਿਬ ਨੇ ਕੀਤੀ ਹੈ, ਜੋ ਕਿ ਉਦੋਂ ਏਡੀਜੀਪੀ ਐਸਟੀਐਫ ਹੁੰਦੇ ਸੀ। ਸਵਾਲ ਬਿਲਕੁਲ ਗਲਤ ਹੈ। ਤਰਮਿੰਦਰ ਸਿੰਘ ਇੰਦਰਜੀਤ ਦੇ ਵਕੀਲ ਨੇ ਸਵਾਲ ਨੂੰ ਅਮੈਂਡ ਕਰਦੇ ਹੋਏ ਕਿਹਾ, ਦੱਸੋ ਤਫਤੀਸ਼ ਫੇਅਰ ਹੋਈ ਹੈ ਜਿਸ ਨੇ ਵੀ ਕੀਤੀ ਆ? ਸਿੱਧੂ ਸਾਹਿਬ ਕਹਿੰਦੇ ਹਾਂ, ਬਿਲਕੁਲ ਫੇਅਰ ਹੋਈ ਆ। ਅੱਗੇ ਤਰਮਿੰਦਰ ਨੇ ਕਿਹਾ, ਇਸ ਚਿੱਠੀ ਤੇ ਓਪੀਨੀਅਨ ਕਿਸ ਤੋਂ ਲਿੱਤੀ ਆ? ਸਿੱਧੂ ਸਾਹਿਬ ਨੇ ਕਿਹਾ, ਐਡੀਸ਼ਨਲ ਲੀਗਲ ਰਿਮੈਂਬਰੈਂਸਰ ਮਨਦੀਪ ਸਿੰਘ ਢਿੱਲੋਂ ਤੋਂ ਇਹ ਓਪੀਨੀਅਨ ਲਈ ਗਈ, ਜੋ ਕਿ ਐਸਟੀਐਫ ਦੇ ਮੈਂਬਰ ਸੀ। ਤਰਮਿੰਦਰ ਨੇ ਅੱਗੇ ਕਿਹਾ, ਤੁਸੀਂ ਐਡੀਸ਼ਨਲ ਐਲ ਆਰ ਨੂੰ ਕੀ ਕੀ ਭੇਜਿਆ ਸੀ ਜਿਸ ਦੇ ਆਧਾਰ ਤੇ ਉਸਨੇ ਓਪੀਨੀਅਨ ਬਣਾਈ? ਸਿੱਧੂ, ਆਲ ਰੈਲੇਵੈਂਟ ਡਾਕੂਮੈਂਟਸ, ਜੋ ਵੀ ਮਤਲਬ ਸੰਬੰਧਿਤ ਕਾਗਜ਼, ਲੋੜੀਂਦੇ ਕਾਗਜ਼ ਭੇਜੇ ਸੀ। ਧਰਮਿੰਦਰ, ਕੀ ਤੁਸੀਂ ਤਿੰਨ ਕੇਸਾਂ ਦੀਆਂ ਜੱਜਮੈਂਟਸ ਵੀ ਭੇਜੀਆਂ ਜਿਨ੍ਹਾਂ ਦੇ ਵਿੱਚ ਆਈਓ ਇੰਦਰਜੀਤ ਸੀ? ਅੱਗੇ ਜਵਾਬ ਮਿਲਿਆ, ਸਾਰੇ ਲੋੜੀਂਦੇ ਕਾਗਜ਼ ਭੇਜੇ। ਧਰਮਿੰਦਰ, ਸਵਾਲ ਦੁਬਾਰਾ ਸੁਣੋ, ਉਹ ਕੇਸ ਜਿਨ੍ਹਾਂ 'ਚ ਇੰਦਰਜੀਤ ਆਇਓ ਆਈਓ ਸੀ ਉਹ ਭੇਜੇ, ਉਹ ਜੱਜਮੈਂਟਸ ਭੇਜੀਆਂ ਜਿਨ੍ਹਾਂ ਦੇ ਵਿੱਚ ਕਥਿਤ ਰੂਪ ਦੇ ਵਿੱਚ ਲੋਕ ਬਰੀ ਹੋ ਗਏ? ਹਾਂ, ਭੇਜੇ, ਸਿੱਧੂ ਨੇ ਕਿਹਾ। ਧਰਮਿੰਦਰ, ਕੀ ਤੁਸੀਂ ਇੰਦਰਜੀਤ ਦੀਆਂ ਪੁਲਿਸ ਫਾਈਲਜ਼ ਵੀ ਭੇਜੀਆਂ? ਸਿੱਧੂ, ਡਿਟੇਲਸ ਤਾਂ ਇਨਵੈਸਟੀਗੇਟਿੰਗ ਆਫੀਸਰ, ਉਹ ਹੈਗੇ ਆ ਜੀ ਮੁਖਵਿੰਦਰ ਸਿੰਘ ਭੁੱਲਰ, ਉਸ ਵਕਤ ਏਆਈਜੀ ਐਸਟੀਐਫ ਹੁੰਦੇ ਸੀ, ਕਹਿੰਦੇ ਜੀ ਉਹ ਦੱਸ ਸਕਦੇ। ਫਿਰ ਕਾਫੀ ਸਮੇਂ ਬਾਅਦ ਸਬਸਟੈਂਸ਼ੀਅਲ ਸਵਾਲ ਸਾਹਮਣੇ ਆਇਆ। ਧਰਮਿੰਦਰ ਨੇ ਕਿਹਾ, ਕੀ ਤੁਸੀਂ ਡੀਐਸਪੀ ਜਸਵੰਤ ਕੌਰ ਅਤੇ ਉਸ ਵਕਤ ਦੇ ਤਰਨਤਾਰਨ ਦੇ ਐਸਐਸਪੀ ਕੁਲਦੀਪ ਚਾਹਲ ਦੇ ਵੱਲੋਂ ਦਿੱਤੀਆਂ ਰਿਪੋਰਟਸ ਲੀਗਲ ਰਿਮੈਂਬਰੈਂਸਰ ਨੂੰ ਭੇਜੀਆਂ, ਜਿਨ੍ਹਾਂ ਦੇ ਵਿੱਚ ਐਕਿਊਜ਼ਡ ਯਾਨੀ ਕਿ ਇੰਦਰਜੀਤ ਨੂੰ ਬਰੀ ਕੀਤਾ ਗਿਆ ਸੀ, ਦੋਸ਼ ਮੁਕਤ ਕੀਤਾ ਗਿਆ ਸੀ, ਕਿ ਗੁਰਜੀਤ ਸਿੰਘ ਸਮਗਲਰ ਦੀ ਡਿਫਾਲਟ ਬੇਲ ਦੇ ਵਿੱਚ ਉਹਦਾ ਕੋਈ ਕਸੂਰ ਨਹੀਂ, ਕਿਉਂਕਿ ਜਦੋਂ ਡਿਫਾਲਟ ਬੇਲ ਹੋਈ ਉਦੋਂ ਇੰਦਰਜੀਤ ਦਾ ਤਬਾਦਲਾ ਹੋ ਚੁੱਕਿਆ ਸੀ? ਸਿੱਧੂ ਨੇ ਕਿਹਾ, ਹਾਂ, ਸਾਰਾ ਰਿਕਾਰਡ ਆਈਜੀ ਬਾਰਡਰ ਰੇਂਜ ਤੋਂ ਮੰਗਵਾ ਲਿਆ ਸੀ, ਘੋਖਿਆ ਗਿਆ ਸੀ, ਕੰਸੀਡਰ ਕੀਤਾ ਗਿਆ ਸੀ। ਧਰਮਿੰਦਰ, ਜ਼ਮਾਨਤ ਕਿਸੇ ਹੋਰ ਐਸਐਚਓ ਦੇ ਸਮੇਂ 'ਚ ਹੋਈ ਸੀ, ਫਿਰ ਤੁਸੀਂ ਉਸ ਐਸਐਚਓ ਤੇ ਕੋਈ ਕਾਰਵਾਈ ਕੀਤੀ? ਸਿੱਧੂ, ਰੂਟੀਨ ਮੁਤਾਬਕ ਕਾਰਵਾਈ ਜ਼ਰੂਰ ਹੋਈ ਹੋਏਗੀ। ਧਰਮਿੰਦਰ, ਕੋਈ ਰਿਕਾਰਡ ਪੇਸ਼ ਕਰ ਸਕਦੇ ਹੋ ਜਿਹਤੋਂ ਸਾਬਿਤ ਹੋ ਸਕੇ ਕਿ ਗੁਰਜੀਤ ਸਿੰਘ ਕਥਿਤ ਸਮਗਲਰ ਦੀ ਡਿਫਾਲਟ ਜ਼ਮਾਨਤ ਹੋਣ ਦੇ ਕਾਰਨ ਤੁਸੀਂ ਕਿਸੇ ਅਧਿਕਾਰੀ ਤੇ ਐਸਐਚਓ ਤੇ ਅਨੁਸ਼ਾਸਨੀ ਕਾਰਵਾਈ ਕੀਤੀ ਹੋਵੇ?
ਸਿੱਧੂ, ਰਿਕਾਰਡ ਸੰਬੰਧਿਤ ਐਡਮਿਨਿਸਟ੍ਰੇਟਿਵ ਅਥਾਰਟੀ ਦੇ ਕੋਲ ਹੋਵੇਗਾ, ਮੇਰੇ ਕੋਲ ਨਹੀਂ। ਧਰਮਿੰਦਰ, ਗੁਰਜੀਤ ਦੀ ਬੇਲ ਇਨ ਡਿਫਾਲਟ ਹੋਣ ਤੇ ਕਿੰਨਿਆਂ ਤੇ ਤੁਸੀਂ ਪਰਚੇ ਦਰਜ ਕੀਤੇ? ਕੋਈ ਸਬੂਤ ਦਿਓ। ਤੁਸੀਂ ਜ਼ਮਾਨਤ ਦਾ ਦੋਸ਼ ਐਫ ਆਈ ਆਰ ਨੰਬਰ ਦੋ ਸੌ ਪੰਜ 'ਚ ਇੰਦਰਜੀਤ ਦੇ ਵਿਰੁੱਧ ਦਰਜ ਕੀਤਾ, ਲੀਗਲ ਓਪੀਨੀਅਨ ਵੀ ਲਈ, ਤੇ ਉਹ ਤਾਂ ਉਦੋਂ ਟਰਾਂਸਫਰ ਹੋ ਚੁੱਕਿਆ ਸੀ। ਸਿੱਧੂ, ਮੈਂ ਐਫ ਆਈ ਆਰ ਨੰਬਰ ਦੋ ਸੌ ਪੰਜ ਬਾਰੇ ਨਹੀਂ ਜਾਣਦਾ, I am not aware of this. ਹੁਣ ਤੁਹਾਨੂੰ ਲੰਮੇ ਚੱਲੇ ਸਵਾਲ ਜਵਾਬ ਦੇ ਸਿਲਸਿਲੇ ਤੋਂ ਬਾਅਦ ਜੋ ਨਿਚੋੜ ਨਿਕਲਿਆ ਉਹ ਦੱਸਦੇ ਹਾਂ। ਦੋ ਅਫਸਰ ਯਾਨੀ ਕਿ ਡੀਐਸਪੀ ਜਸਵੰਤ ਕੌਰ ਤੇ ਉਸ ਵਕਤ ਦੇ ਆਈਪੀਐਸ ਆਫੀਸਰ ਐਸਐਸਪੀ ਤਰਨਤਾਰਨ ਕੁਲਦੀਪ ਚਾਹਲ ਨੇ ਇੰਦਰਜੀਤ ਨੂੰ ਆਪਣੀਆਂ ਜਾਂਚ ਰਿਪੋਰਟਾਂ ਦੇ ਵਿੱਚ ਸਮਗਲਰ ਗੁਰਜੀਤ ਸਿੰਘ ਦੀ ਡਿਫਾਲਟ ਜ਼ਮਾਨਤ ਲਈ ਦੋਸ਼ ਮੁਕਤ ਕੀਤਾ। ਦੋਸਤੋ, ਡਿਫਾਲਟ ਜ਼ਮਾਨਤ ਇਹ ਹੁੰਦੀ ਹੈ ਕਿ ਜਦੋਂ ਜਿਹੜਾ ਟਾਈਮ ਹੁੰਦਾ ਵੀ ਪਰਚਾ ਦਰਜ ਹੋ ਗਿਆ, ਉਹ ਤੁਸੀਂ ਚਲਾਨ ਛੇ ਦੋ ਮਹੀਨਿਆਂ ਜਾਂ ਤਿੰਨ ਮਹੀਨਿਆਂ 'ਚ ਦੇਣਾ ਹੁੰਦਾ, ਤਾਂ ਜਦੋਂ ਉਹ ਸਮਾਂ ਲੰਘ ਜਾਏ, ਉਹਦੇ ਦਰਮਿਆਨ ਪੁਲਿਸ ਚਲਾਨ ਅਦਾਲਤ ਦੇ ਵਿੱਚ ਪੇਸ਼ ਨਾ ਕਰ ਸਕੇ, ਤਾਂ ਫਿਰ ਉਹ ਅਕਿਊਜ਼ਡ ਹੱਕਦਾਰ ਹੋ ਜਾਂਦਾ ਜ਼ਮਾਨਤ ਦੇ। ਤੇ ਇਸੇ ਤਰ੍ਹਾਂ ਜਿਹੜਾ ਗੁਰਜੀਤ ਸਿੰਘ ਫੜਿਆ ਸੀ, ਕਾਫੀ ਮੋਟੀ ਰਿਕਵਰੀ ਸੀ ਉਸ ਤੋਂ ਕੀਤੀ ਗਈ, ਉਸ ਨੂੰ ਇਸ ਕਰਕੇ ਜ਼ਮਾਨਤ ਮਿਲ ਗਈ ਕਿਉਂਕਿ ਪੁਲਿਸ ਨੇ ਸਮੇਂ ਸਿਰ ਚਲਾਨ ਅਦਾਲਤ ਦੇ ਅੱਗੇ ਪੇਸ਼ ਨਹੀਂ ਕੀਤਾ। ਤੇ ਇਹਦਾ ਦੋਸ਼ ਜੋ ਧਰਮਿੰਦਰ ਕਹਿ ਰਿਹਾ ਹੈ ਇੰਦਰਜੀਤ ਤੇ ਆਇਦ ਕਰਨਾ ਗਲਤ ਸੀ। ਕ੍ਰਾਸ ਐਗਜ਼ਾਮੀਨੇਸ਼ਨ ਦੌਰਾਨ ਪੀ ਪੀ ਸਾਹਿਬ ਵਿੱਚ ਵਿੱਚ ਆਬਜੈਕਟ ਕਰਦੇ ਰਹੇ, ਜੱਜ ਸਾਹਿਬ ਦਖਲ ਦਿੰਦੇ ਰਹੇ, ਹਰਪ੍ਰੀਤ ਸਿੱਧੂ ਕੁਝ ਚਬਾਉਂਦੇ ਸ਼ਾਂਤੀਪੂਰਵਕ ਸਵਾਲਾਂ ਦਾ ਜਵਾਬ ਦਿੰਦੇ ਰਹੇ। ਇੰਦਰਜੀਤ ਵੀ ਅਦਾਲਤ ਦੇ ਵਿੱਚ ਦਸਤਾਰ ਸਜਾਈ ਖੜਾ ਸੀ ਤੇ ਇੱਕ ਪੀਲਾ ਜਿਹਾ ਸਵੈਟਰ ਪਾਇਆ ਸੀ। ਤੇ ਫਿਰ ਰਾਜਜੀਤ, ਜਿਸ ਦਾ ਨਾਮ ਐਫ ਆਈ ਆਰ ਦੇ ਵਿੱਚ ਦਰਜ ਹੈ ਪਰ ਉਹ ਫਰਾਰ ਹੋ ਚੁੱਕਾ ਹੈ ਤੇ ਉਹਦਾ ਕੋਈ ਨਾਮ ਨਿਸ਼ਾਨ ਨਹੀਂ ਸੀ। ਪੰਜਾਬ ਪੁਲਿਸ ਦੀ ਬਦਨਾਮੀ ਇਸ ਕਰਕੇ ਜ਼ਿਆਦਾ ਹੋ ਰਹੀ ਆ ਕਿ ਰਾਜਜੀਤ, ਜਿਹੜਾ ਕਿ ਇਸ ਛੋਟੇ ਪੁਲਿਸ ਅਧਿਕਾਰੀ ਦਾ ਇੱਕ ਸੁਪਰਵਾਈਜ਼ਰੀ ਆਫੀਸਰ ਸੀ ਔਰ ਜਿਹਦੇ ਲਿੰਕ ਕਿਤੇ ਹੋਰ ਵੀ ਜੁੜੇ ਦੱਸੇ ਜਾਂਦੇ ਆ, ਉਹ ਹੁਣ ਤੱਕ ਪੰਜਾਬ ਪੁਲਿਸ ਤੋਂ ਗ੍ਰਿਫਤਾਰ ਨਹੀਂ ਕੀਤਾ ਜਾ ਸਕਿਆ। ਤੇ ਇਸ ਕਰਕੇ ਇਹ ਮਾਮਲਾ ਹੁਣ ਤੁਰ ਰਿਹਾ ਹੌਲੀ ਹੌਲੀ ਅਦਾਲਤ ਦੇ ਵਿੱਚ, ਤੇ ਬਾਕੀ ਦੀ ਕਹਾਣੀ ਨੈਕਸਟ ਡੇਟ ਤੇ ਸੁਣਾਵਾਂਗੇ। ਮੈਨੂੰ ਰਜਿੰਦਰ ਸਿੰਘ ਤਗੜ ਨੂੰ ਇਜਾਜ਼ਤ ਦਿਓ ਦੋਸਤੋ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।